ਖੜ ਜਾ, ਖੜ ਜਾ, ਖੜ ਜਾ। ਓਏ ਬਾਹਰ ਜਾ, ਓਏ ਅੰਦਰ ਆ।
ਇੱਥੋਂ ਚਲਾ ਦੂਰੀ ਯਾਰ।
ਮੂਹਰੇ ਆਣੂ ਯਾਨੀ ਛੱਡ ਕੇ ਨਹੀਂ, ਥੋੜਾ ਜਿਹਾ ਇਹਨੂੰ ਲੈ ਚੱਲ।
ਸਾਰੀਆਂ ਬਾਲਾਂ ਹੀ ਵਾਈਡ ਆ।
ਉਹ ਬੰਦੇ ਦਾ ਜੀ ਅੱਕ ਜਾਂਦਾ ਖੇਡਣ ਚੋਂ, ਫਲੋ ਬਣੀ ਜਾਂਦਾ ਨੇ, ਆਈ ਜਾਂਦੀ ਹੈ ਬਾਲ ਆਇਆ।
ਆਵੇ।
Catch catch drop, catch drop, catch drop.
ਇੱਧਰ ਨੂੰ ਹੋਏ ਬੱਚੇ, ਇੱਧਰ ਪਰਾਂ ਨੂੰ ਹੋ ਪੁੱਤ। ਉੱਠੋ ਮੇਰੇ ਪੁੱਤ, ਜਾ ਵੜੋ, ਜਾ ਵੜੋ। ਏ।
ਨਹੀਂ ਕਰਦਾ।
ਓਏ, final match ਹੈ ਬਾਈ, ਕਾਉਣੀ ਵਰਸ ਆਸ਼ਾ ਬੁੱਟਰ। ਆਸ਼ਾ ਬੁੱਟਰ ਦੇ ਬੱਚ- ਥੱਲੇ ਬਹਿ ਜਾ ਪੁੱਤ ਯਾਰ, ਥੱਲੇ- ਇੱਥੇ ਬਹਿ ਜਾ ਕਿ ਥੱਲੇ ਐ।
ਦੋ ਮੌਕੇ ਮਿਲ ਗਏ। ਇੱਥੇ
ਹਾਂ।
ਆਏ ਬਈ ਨਹੀਂ।
ਇਹ ਮੁੰਡਾ ਕਰਦਾ ਮੇਰੀਆਂ ਭਵਿੱਖਬਾਣੀਆਂ ਸਾਰੇ ਮੈਚ ਦੀਆਂ ਤੇ ਮੈਂ ਕਰਦਾ ਲਾਈਵ, ਇਧਰੋਂ ਗੋਪੀ ਹੋਰੀ ਕਰਦੇ ਆ ਕਮੈਂਟਰੀ। ਗੁਲਸ਼ਨ ਢਿੱਲੋਂ ਬਈ।
ਕੌਣ ਕੌਣ ਆ ਗਿਆ ਵੇਖ ਕੇ।
ਕੱਟ ਕੇ ਚਲਾਇਆ ਦੂਰੀ ਯਾਰ।
ਉਹ ਆ ਗਿਆ ਨਹੀਂ Pinda ਤੇਰਾ ਫੇਵਰਟ।
ਕਿੱਧਰ ਆ ਗਿਆ? ਉਹ ਆ ਗਿਆ, ਵੇਖੀ ਤੁਹਾਨੂੰ ਦਾ ਇਹਨਾਂ ਨੂੰ ਥੋੜੀਆਂ ਵਾਈਡ ਜ਼ਿਆਦਾ ਸਿੱਟਦਾ ਇਹ।
ਵਾਈਡ ਨਹੀਂ।
ਵਾਈਡ ਫਿਰ ਸਵਿੰਗ ਕਰਾਉਂਦਾ, ਸਵਿੰਗ ਹੁੰਦੀ ਨੀ ਗੀ ਇੱਥੋਂ ਦਾ। ਹਾਂ।
ਇਹ ਹੈਗੇ ਨਾ ਤੇਲ ਲਾਉਣ ਵਾਲੇ ਆ ਜਿਹੜੇ
ਹੂੰ ਸਵਿੰਗ ਤੇ ਨਹੀਂ ਇਹਨਾਂ ਤੋਂ ਖੇਡੀ ਦਾ। ਉਹ ਤਾਂ ਕੈਚ ਡ੍ਰੌਪ ਕਰ ਗਏ ਉਹਦੇ ਸ਼ੋਰ ਦੇ ਆ। ਸਕੋਰ ਹੀ ਮੈਨੂੰ ਲੱਗਦਾ ਉਦੋਂ ਬਾਅਦ ਨਹੀਂ ਬਣਿਆ ਯਾਰ, ਹਨਾ?
ਕਰਕੇ ਵੇਟ ਕਰਕੇ ਦੂਆ ਦਾ ਸਪਿਨ ਲਾ ਦਿੰਦਾ ਉਹ।
ਹੂੰ ਵਾਈਡ ਆ, ਨੋ ਆ। ਪਿੱਚ ਤੋਂ ਥੱਲੇ ਵੱਜੀ ਬਾਈ। ਨੋ ਤਾਂ ਦਿੱਤੀ ਬਾਈ, ਪਿੱਚ ਤੋਂ ਜਿਹੜੀ ਥੱਲੇ ਵੱਜੀ ਸੀ, ਹੋਰ ਕੋਈ ਚੱਕਰ ਨਹੀਂ ਸੀ। ਫੇਵਰੇਟ ਬੋਲਰ ਆ ਆਪਣਾ ਇਹ।
ਅੱਲਾ ਪਰ ਪੇਵਣ ਦੀ ਪਿੰਨੀ।
ਮਾੜੀ ਅੱਗੇ ਰੱਖ। ਕੋਈ ਨਹੀਂ, ਕੋਈ ਨਹੀਂ, ਬੱਚੇ ਆ, ਬੱਚੇ ਆ ਜੇ ਬੱਚੇ ਆ।
ਹੁੰਦੇ ਆ, ਜੇ ਉਹ ਬਾਲ ਕਰੀ ਜਾਂਦਾ ਪਿੰਨੀ ਤਾਂ ਹੀ ਹੁੰਦੀ ਆ, ਤੂੰ ਤੁਹਾਨੂੰ ਆਈ ਆ।
ਹਾਂ।
ਆਈ ਹੈ ਪਤਾ ਨਹੀਂ ਬਾਲ।
ਤੁਹਾਨੂੰ ਤੁਹਾਨੂੰ ਤਾਂ ਬਾਲ ਹੀ ਨਹੀਂ ਫੜਾਉਂਦਾ।
ਪਿੰਨੀ ਕੀ ਆਊ ਤੁਹਾਨੂੰ?
ਬੱਚੇ ਆ ਛੋਟੇ ਛੋਟੇ, ਫੇਰ ਕੀ ਹੋ ਗਿਆ ਯਾਰ, ਕਿੱਡੀ ਕੀ ਗੱਲ ਆ।
ਆਉਣ ਦੇ
ਉਹਦਾ ਇੰਨਾ ਹੌਸਲਾ ਹੀ ਬਹੁਤ ਆ ਜਵਾਕ ਦਾ।
ਗਾਈਡਾਂ ਤੇ ਪਾਈ ਜਾਂਦੇ ਆ ਬਾਲ।
ਹਾਂ, ਜਿਹੜਾ ਮੈਚ ਫਾਈਨਲ ਚ ਓਵਰ ਕਰੀ ਜਾਂਦਾ, ਨਹੀਂ ਤਾਂ ਪ੍ਰੈਸ਼ਰ ਨਹੀਂ ਚੱਕੀ ਜਾਂਦਾ, ਚੱਕਿਆ ਜਾਂਦਾ ਜਵਾਕ ਤੋਂ।
ਹੂੰ, ਨਹੀਂ ਨਹੀਂ, ਸਹੀ ਆ ਬਈ।
ਏ ਆਵੇ ਆਵੇ, ਆਈ ਇੱਕ ਅੱਧੀ ਵਿਕਟ ਕੱਢ ਕੇ ਇਹਨਾਂ ਨੇ ਯੱਬੇ ਜਾਣਾ।
ਹੂੰ।
ਮੂਰੇ ਰੱਖ, ਮੂਰੇ ਬਚੀ ਮੂਰੇ। ਇਹ ਸਿਖਾਉਂਦੇ ਆ ਬਾਈ ਅਗਲਿਆਂ ਨੂੰ ਨਾਲ।
ਇਹ ਵਧੀਆ ਵੀ ਇਹਨਾਂ ਨੂੰ ਸਿਖਾਈ ਜਾਂਦੇ ਆ ਸਾਰਾ ਕੁਝ।
ਹਾਂ,
ਆਪਣੇ ਵਾਲੇ 'ਚ ਕੋਈ ਬਾਲ ਹੀ ਨਹੀਂ ਫੜਾਉਂਦਾ।
ਉਹ ਯੱਬ ਤਾਂ ਆਊਟ ਆ ਬਾਈ, ਆਊਟ ਆ। ਹਾਂ ਬਾਈ, ਐ ਆ ਅਗਲੇ ਆਸ਼ਾ ਬੁੱਟਰ ਨੇ ਬਾਈ ਇੱਕ ਵਿਕਟ ਹੋਰ ਲੈ ਲਈ। ਬੁੱਟਰਾਂ ਦੀ ਟੀਮ ਚੰਗੀ ਆ ਬਾਈ।
ਜਾਨੀ ਭੈਣ ਚੋ ਓਵਰ ਆਪਦਾ ਖਾਲੀ ਨਹੀਂ ਟਪਾਉਂਦਾ ਹਨਾ ਯਾਰ।
ਹੈਂ, ਹਾਂ,
ਇੱਕ ਬੈਟ ਦਾ ਕੱਢ ਦੇ ਕਰਦਾ।
ਇੱਕ ਅੱਧੀ ਤਾਂ ਹੁੰਦੀ ਇਹਦੇ ਨਹੀਂ ਤਾਂ ਭੈਣ।
ਬੱਚਾ ਨਾਲੇ ਹਜੇ ਯਾਰ, ਹਜੇ ਉਹਦਾ ਐਕਸਪੀਰੀਅੰਸ ਕੀ ਹੈ। ਮੈਂ ਮੈਨੂੰ ਲੱਗਦਾ ਖੇਡਦਾ ਵੀ ਉਹ ਲੈਦਰ ਦੀ ਹੋਣਾ, ਜਿਸ ਹਿਸਾਬ ਨਾਲ ਸਵਿੰਗ ਕਰਾਉਂਦਾ ਉਹ।
ਲੈਦਰ ਦੀ ਖੇਡਦਾ, ਲੈਦਰ ਤੇ ਹੀ ਸਪਿਨ ਹੁੰਦੀ ਆ।
ਆ ਵੇ ਕਿਉਂ ਹੁਣ ਇਹਨੂੰ ਆਏ ਸੀ ਵੀ ਇੱਧਰ ਤੋਂ ਸਿੱਟੂਗਾ ਤੇ ਮੈਂ ਤੁੰਨ ਨਹੀਂ ਦੇਣੀ ਐ ਇਹਨੂੰ, ਇਹਨੂੰ ਤਾਂ ਹੀ ਸੀ।
ਹੂੰ
ਬਾਲ ਪਹਿਲਾਂ ਵਾਲੇ ਨੇ ਵੀ ਚੰਗੀ ਪਾਈ ਇੱਧਰ ਨੂੰ।
ਹੂੰ।
ਉਹਨੇ ਉਹ- ਜਿਹੜਾ ਬੰਦਾ ਉਸ ਤੇ ਬੱਲਾ ਪਾਉਂਦਾ ਨਾ, ਉਹ ਹਮੇਸ਼ਾ ਕਾਬਲੀ ਆ। ਜਿਹੜਾ ਲੈਗ ਤੇ ਪਾਉਂਦਾ ਵਾ, ਉਹ ਖਿੱਚਿਆ ਹੀ ਜਾਂਦਾ ਆਪੇ।
ਹੂੰ,
ਹੁਣ ਜਿਹੜਾ ਪਹਿਲਾ ਵਾਰ ਪਾਇਆ ਉਹਨੇ ਲੂਣ ਨੂੰ,
ਖਿੱਚਿਆ ਕੁਚਿਆ ਕੋਈ ਨਹੀਂ ਆਂਦਾ, ਲੈਗ ਵਾਲਾ ਛੇਣ ਵਾਰ ਲੈਗ ਤੇ ਹੀ ਸੀਗਾ, ਇੱਕ ਨਹੀਂ ਲੱਗਣ ਦਿੰਦਾ ਸੀ ਭੈਣ ਚੋ, ਉਹ ਉੱਥੋਂ ਮੁੜਿਆ ਆਉਂਦੀ ਸੀ ਐਂ।
ਉਹ ਛੇ ਉਹ ਸ਼ੇਨ ਵਾਲ ਦਾ ਫਿਰ ਆਹ ਇੱਕ ਘੁੰਮਦਾ ਸਪਿਨਰ ਆ ਨਾ ਜਿਹੜਾ ਪੇਸ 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 ਦੀ ਅੱਖੀ ਪੇਸ ਤੇ
ਤੇ ਸਪਿਨਰ ਹੀ ਜਵਾਕ
ਉਹ ਕਿਹੜਾ ਅੱਗ ਵਰਗੀ ਕੱਢੀ ਜਾਂਦੇ ਆ।
ਲੱਗਾ।
ਹੈ
ਉਹ ਕਿਹੜਾ ਅੱਗ ਵਰਗੀ ਕੱਢੀ ਜਾਂਦੇ ਉਹ ਵੀ।
ਆ, ਸਪਿਨ ਨਹੀਂ ਉਹ ਕਰੀ ਜਾਂਦਾ ਜਵਾਕ। ਨਾ ਨਹੀਂ ਯਾਰ, ਕਰਖਾ ਭਵਿੱਖ ਬਾਣੀ।
ਕੀ ਕਰ ਗਏ?
Ravijot Singh Dhaliwal, Dhaliwal is watching the match.
ਆਹ ਸਪਿਨ ਲਾ ਦਿੰਦਾ ਜੇ ਇਹ।
ਲੈ ਵੀ ਮੁੰਡਾ ਇੱਕ ਨਵਾਂ ਬੋਲਰ ਹੋਰ ਲਿਆਂਦਾ।
ਹਰਸ਼ਾਨ ਹਰਸ਼ਾਨ ਹਰਸ਼ਾਨ
ਚੌਥਾ ਓਵਰ ਆ ਇਹ, ਹਰਸ਼ਾਨ ਆ ਗਿਆ।
ਇਹ ਮੱਲਾ ਤੇਜ਼ ਕਰੂਗਾ ਜਿਹੜੇ ਹਿਸਾਬ ਨਾਲ ਇਹਦੀ ਲੱਛਣ ਆ।
ਤੁੰਨੂਗਾ ਵੀ ਕਣ ਮਰੇ ਨੂੰ। ਓਏ ਓਏ, ਲੈ ਲਓ ਲੈ ਲਓ, ਨੋ ਬਾਲ।
ਨੋ ਆ ਨੋ। ਨਿੱਕੀ ਤੇ ਔਰ ਸਹੀ ਆਏ।
ਲੈ ਵੀ ਨੋ ਹੋ ਗਈ ਪੈਰ ਦੀ ਤੇ ਹਿੱਟ ਹੈਗੀ ਫ੍ਰੀ। ਉਹ ਜਵਾਕ ਨੂੰ ਵੱਢ ਤੇ ਦੋ ਛੱਕ ਆ ਗਏ, ਚਲੋ ਥੋੜ੍ਹਾ ਜਿਹਾ ਹੋ ਗਿਆ ਕੰਮ ਤੇ ਕੋਈ ਹੁੰਦਾ ਹੀ ਆ।
ਇੰਨੇ ਦਾ ਪਰ ਸ਼ੀ ਦੇ ਸ਼ੀ ਮਾਰੇ।
ਰਨ ਕਿੰਨੇ ਹੋ ਗਏ? ਰਨ ਕੀ ਪਾਈ ਨਹੀਂ ਪੰਜਾਹ ਹੋ ਗਏ, ਹੋ ਗਏ।
ਸਤਵੰਜਾ। ਹਾਂ,
ਹਾਂ ਨਹੀਂ।
ਆ ਆ ਆ ਗਏ ਨਾ ਦੋ ਤਿੰਨ ਛੱਕੇ ਹਨਾ ਮਗਰਲੇ ਮੈਂ ਓਵਰ ਤੇ।
ਤਰਵੰਜਾ ਤਰਵੰਜਾ। ਓਏ ਆ ਦੋ ਛੱਕੇ ਮਾਰ, ਪੈਂਹਠ ਤਾਂ ਕਰ, ਪੈਂਹਠ ਸੱਤਰ ਕਰ, ਤਿੰਨ ਦਾ ਸ਼ਾਟ ਹੈ ਯਾਰ।
ਕਣਵਰ ਲੈ ਗਿਆ ਸਾਰੇ ਮੈਚ ਕੱਢ ਕੇ ਬਈ।
ਹਾਂ, ਇਹਨੇ ਕੱਢਿਆ।
ਆਹ ਮੁੰਡੇ ਦੀ ਐ ਦੀ ਨਾ ਜਿਹੜਾ ਆ ਖੜਾ ਦੀ ਖੜਨੀ ਵੇਖਿਓ ਜੇ, ਕਿੱਡਾ ਘੈਂਟ ਖੜਦਾ। ਮੂੰਹ ਕਿੱਧਰ ਨੂੰ ਆ,
ਬੈਟ ਕਿੱਧਰ ਨੂੰ ਆ?
ਬੈਟ ਕਿੱਧਰ ਨੂੰ ਆ ਤੇ ਬੌਲਰ ਕਿੱਧਰ ਨੂੰ ਆ।
ਉਣੰਜਾ। ਦੋ ਛੱਕੇ ਆਏ ਨਾ ਸੱਤਰ।
ਛੇ ਹੋਰ ਜੋੜ ਦੇ ਵਿੱਚ
ਦੋ ਛੱਕੇ ਮਾਰ ਲਾ, ਸੱਤਰ ਸਕੋਰ ਹੋਏ, ਸੱਤਰ ਸਕੋਰ।
ਬਾਲ ਇੱਕ ਰਹਿ ਗਈ ਮੇਰੇ ਖਿਆਲ ਚ।
ਦੋ ਚਾਰ ਰਹਿੰਦੇ ਗਈ, ਚਾਰ ਆਮਾ ਤੇ ਇੱਕ ਛੱਕਾ ਮਾਰਨਾ ਨੇ। ਦੋ ਕੁ ਬੱਲੇ ਰਹਿ ਗਏ, ਦੋ ਬੱਲਾਂ। ਉਹ
ਉਹ ਵੱਜੇ ਢੂਈ ਪਰਨੇ।
ਤਿਲਕ ਦਾ ਉੱਥੇ ਮੋਟਰਸਾਈਕਲ।
ਇੱਕ ਰਹਿ ਗਈ।
ਉੱਥੇ ਚੜਦਾ ਹੀ ਨਹੀਂ ਜਿਵੇਂ ਉਹ ਚੜਾਉਂਦੇ ਆ। ਐਡੀ ਐਡੀ ਦਾ ਹੋਆ ਪਾਸੇ।
ਇੱਕ ਛੱਕਾ ਹੋਰ ਆ ਗਿਆ ਨਾ, ਪੈਂਹਠ ਇਕਹੱਤਰ ਹੋਏਗੇ।
ਓਏ ਲੈ ਵੀ ਇੱਕ ਇਨਿੰਗ ਹੋ ਗਈ ਆ ਤੇ ਕਾਉਣੀ ਵਾਲੇ ਬੈਟਿੰਗ ਤੇ ਛੇ- ਬੁੱਟਰ ਵਾਲੇ ਛੇਤੀ ਛੇਤੀ ਆ ਜਾਓ, ਬੈਟਿੰਗ ਦਾ ਹਨੇਰਾ ਆ ਜਾਊਗਾ ਬਾਈ।
ਪੈਂਹਠ ਪੈਂਹਠ
ਪੈਂਹਠ ਹੋ ਗਏ।
ਪੈਂਹਠ ਰਨ ਬਣ ਗਏ, ਛਿਆਹਠ ਬਣਾਉਣੇ ਆ ਬਾਈ।
ਸਹੀ ਆ ਬ੍ਰੋ। ਚਾਰ ਔਰ ਪੈਂਹਠ।
ਚਾਰ ਓਵਰ ਪੈਂਹਠ ਰਨ ਬਣਾਉਣੇ ਆ ਬਾਈ।
ਛਿਆਹਠ ਬਣਾਉਣੀ ਆ, ਪੈਂਹਠ ਹੈਗੀ ਆ।
ਛਿਆਹਠ ਬਣਾਉਣੇ, ਛਿਆਹਠ। ਤੇ ਜਿਹੜੀ ਬੈਟਿੰਗ ਆ ਬਾਈ, ਉਹ ਬੈਟਿੰਗ ਲਾਈਨ ਬੁੱਟਰ ਵਾਲਿਆਂ ਦੀ ਬਹੁਤ ਗਰਮ ਆ।
ਗਿਆਰਾਂ ਛੱਕੇ, ਗਿਆਰਾਂ ਛੱਕੇ ਆ।
ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਬੁੱਟਰ ਵਾਲਿਆਂ ਨੂੰ ਕਿਹੜੀ ਚੀਜ਼ ਦਾ ਫਾਇਦਾ ਹੋ ਜਾ। ਸਾਡੇ ਕੋਲੇ ਕਾਉਣੀ ਵਾਲਿਆਂ ਕੋਲੇ ਸਪਿਨਰ ਹੈ ਨਹੀਂ, ਇਹਨਾਂ ਕੋਲੇ ਸਾਰੇ ਮੁੰਡੇ ਜਿਹੜੇ ਬੌਲਰ ਆ ਫਾਸਟ ਹੀ ਆ। ਮਤਲਬ ਕਹਿਣ ਦਾ ਭਾਵ ਇਹ ਆ ਵੀ ਅਖਤਰ ਹੀ ਆ ਸਾਰੇ। ਕੈਸ਼, ਓ ਕੈਸ਼ ਆ ਜਾ ਉਰੇ, ਤਾਂ ਹੀ ਲਾ ਦੇ ਗੱਡੀ। ਉਹ ਜਾ ਫੇਰ ਲਾਓਗਾ ਉਰੇ, ਫੇਰ ਕਰ ਲੈ ਕੋ ਜਾਮਾ ਕਰਨਾ ਇੱਕ ਵਾਰੀ ਹੁੰਦਾ ਉਹ। ਲੈ ਚਲੋ ਚਲੋ ਮਾਰੋ ਥੱਪ ਕੇ ਮੇਰੇ ਸ਼ੇਰ, ਕਰ ਦਿਓ ਘਾਲ। ਨੰਨੇ ਤੂੰ ਤਾਂ ਤਾਂ ਇਹ ਤੇਥੋਂ ਕਿਹੜਾ ਕੋ ਕਰਾਉਣਾ ਇਹਨਾਂ ਨੇ। ਕਿੰਨੇ ਬਣਾਉਣੇ ਆ ਪਾਉਣੇ ਹੋਏ ਛਿਆਹਠ। ਵੇਲੇ ਵੇਲ ਕੀ ਤੇਰੀ ਉਹ ਪਲੇ ਚਲਾਤਾ ਸੀ ਅਸੀਂ ਤਾਂ ਇਧਰੋਂ। ਉਹ ਸੀ ਤਾਂ ਉਹ ਕੈਸ਼ ਕਿਵੇਂ ਹੈਨਾ। ਹੂੰ ਉਹ ਗਿਆ ਹੀ ਰਾਣਾ। ਹੋਰ ਇੰਨਾ ਕੁ ਤਾਂ ਫਿਰ ਘਰ ਚਾਹੀਦਾ ਹੀ ਆ। ਉਹ ਅਸਲ 'ਚ ਦੂਜਾ ਸੀਗਾ ਬੋਲਾ ਨੇੜੇ ਵਾਲਾ ਹਨਾ, ਨਹੀਂ ਸੀਗਾ। ਕਿੱਧਰ ਰਿਹਾ ਤੂੰ? ਆ ਲੋਰਾ ਕਿ ਪੈਂਟ ਆ?
ਇਹ ਕੰਬੀਨੇਸ਼ਨ ਹੈ ਦੋਵਾਂ ਦਾ।
ਮਲੋਟੋ ਹੋਣਾ ਇਹਨੂੰ ਕੱਲਾ ਹੀ ਗਿਆ ਸੀ। ਹੂੰ
ਲਾਲ ਝੰਡਾ
ਘਰੇ ਮਿਸਤਰੀ ਲਾਈ ਬੈਠੇ ਤੁਸੀਂ?
ਇੱਧਰਲੇ ਪਾਸੇ ਜਿਹੜਾ ਥੱਲੇ ਬੈਠਾ ਲਾਲ ਝੰਡਾ, ਉਹ ਫਿਰ ਨਵੀਂ ਲੱਗ ਗਿਆ।
ਕਰਕੇ ਨਹੀਂ ਆਇਆ ਫੀਲਡਿੰਗ ਤੋਂ? ਨਵੀਂ ਲੱਗ ਗਿਆ।
ਕੀਪਰ ਸਹੀ ਨਾ ਉਹਨੂੰ ਖੜਾਉਣਾ ਚਾਹੀਦਾ ਨਹੀਂ ਉਹ ਟਾਈਮ।
ਫੀਲਡਰ ਛੋਟੇ, ਫੀਲਡਿੰਗ ਜੇ ਵੱਡਿਆਂ ਤੋਂ ਕਰਾਉਣੀ ਫੇਰ ਉਹਦਾ ਕੀ ਫਾਇਦਾ, ਫੇਰ ਛੋਟੇ ਕੀ ਰਹਿ ਗਏ? ਤੁੰਨਣਗੇ ਬਾਈ। ਆ ਮਿਲਦਾ ਕੀਪਿੰਗ ਕਰੀ ਆ, ਉਹ ਕੀਪਿੰਗ ਕਰੀ ਜਾਂਦਾ। ਸੀਨੀਅਰ ਇੱਕ ਦੋ ਗੋਰੇ ਕਾ ਤਿੰਨ ਪੰਜ। ਇਹ ਤਾਂ ਗਲਤ ਗੱਲ ਆ ਬਈ, ਬੱਚੇ ਲਾਓ ਫੀਲਡਿੰਗ ਤੇ।
ਹੂੰ ਇਹ ਵਿਕਟ ਕੱਲੀ ਇੱਕ ਆ, ਇਹ ਵਿਕਟ ਆਊਟ ਇਹਨਾਂ ਮੈਚ ਆਪਣੇ ਤੁੰਨਣਗੇ ਤੁੰਨਣਗੇ ਤੁੰਨਣਾ ਦਾ।
ਦਸ ਹੋ ਗਏ ਬਈ ਤੇ ਰਹਿ ਗਏ ਪਚਵੰਜਾ ਰਨ।
ਪਚਵੰਜਾ ਕਿਉਂ? ਹਾਂ, ਛਪੰਜ ਛਪੰਜਾ ਛਪੰਜਾ ਰਹਿ ਗਏ, ਛਪੰਜਾ।
ਆ ਪੈਂਟਾਂ ਚੋਂ ਦਸ ਕੱਢ ਤੇ ਪਚਵੰਜਾ ਰਹਿ ਗਏ। ਓਏ ਉਹਦਾ ਜਿੱਤਣ ਵਾਸਤੇ ਆ ਅੱਠੂ। ਤੂੰ ਸੁੱਥੂ ਆ ਕਿ ਪਜਾਮਾ ਕਿ ਸੁੱਥੂ ਯਾਰ ਤੂੰ?
ਹਲਾ ਬੋਲਡ ਮਾਰਦੇ ਭਰਾਵਾ ਇਹਨੂੰ, ਮੈਂ ਤਾਂ ਵਕਤ ਨਹੀਂ ਉਹੀ ਡਰ ਜਿਹਾ ਲੱਗਦਾ।
ਆ ਦੇਤੀ ਇੱਕ ਪਿੰਨੀ ਹੋਰ। ਇਹ ਬੈਟਸਮੈਨ ਬਹੁਤ ਚੋਟ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਨਾ ਵੀ ਜਿਹੜੇ ਆਪਣੇ ਵਾਲੇ ਬੈਟਸ ਬੌਲਰ ਆ ਸਾਰੇ ਫਾਸਟ ਆ। ਇਹ ਜਿਹੜੀਆਂ ਪਿੱਚਾਂ ਇਹਨਾਂ ਤੇ ਨਾ ਬਈ ਸਪਿਨਰ ਕੰਮ ਕਰਦੇ ਆ।
ਇਹ ਪਏ ਸਪਿਨਰ
ਆਪਣੇ ਵਾਲੇ ਬੱਚਿਆਂ ਤਾਂ ਸਪਿਨਰ ਖੇਡੇ ਨਹੀਂ ਗਏ, ਪਰ ਜਿਹੜੇ ਉਹ ਛੱਕੇ ਲੱਗ ਗਏ ਉਹ ਤਾਂ ਵੈਸੇ ਹੀ ਲੱਗ ਗਏ ਚੌੜ ਚ ਹੀ।
ਕੁੱਟ ਪਾ ਦੇ ਭਰਾਵਾ,
ਇਹ ਭੱਜ ਗਈ ਬਾਲ ਨੂੰ, ਭੱਜ ਗਈ ਓਏ, ਭੱਜ ਗਈ ਓਏ, ਚਾਰ ਰਨ ਲੱਗ ਗਿਆ ਬਈ, ਲੱਗ ਗਿਆ, ਲੱਗ ਗਿਆ, ਉਹ ਲੱਗ ਗਿਆ, ਲੱਗ ਗਿਆ, ਲੱਗ ਗਿਆ, ਲੱਗ ਗਿਆ। ਉੱਤੇ ਪੈਰ ਵੀ ਉਹਦੇ ਤਾਂ ਰੱਖ ਚ ਲੱਗ ਗਿਆ, ਲੱਗ ਗਿਆ ਬੱਬੇ। ਜਦੋਂ ਪੈਰ ਹੀ ਲੱਗ ਗਿਆ ਅਗਲੇ ਪਾਸੇ ਬਈ ਯਾਰ ਹਨਾ। ਚਾਰ ਰਨ ਇਹ ਹੋ ਗਏ ਬਾਈ, ਦੋ ਛੱਕੇ ਲਾ ਤੇ ਸ਼ੇਰ ਨੇ, ਦੋ ਲਾ ਤੇ ਚੌਕੇ।
ਬਾਹਲਾ ਗੰਦੀ ਪਿੱਚ।
ਬਾਰਾਂ ਤੇ ਅੱਠ
ਵੀਹ
ਉਹਨੇ ਰਨ ਹੋ ਗਏ ਤੇ ਵੀਹ ਤੇ ਛੇ ਛੱਬੀ ਹੋ ਗਏ।
ਉੱਨੀ ਉੱਨੀ।
ਇੱਕ ਓਵਰ ਛੱਬੀ। ਹਾਂ ਇੱਕ ਬਾਲ ਪਈ ਆ ਜੇ। ਘਸਾ ਲਓ, ਘਸਾ ਲਓ, ਨਹੀਂ ਸਾਨੂੰ ਫੜਾ ਦਿਓ, ਅਸੀਂ ਘਸਾ ਦਿੰਨੇ ਆ। ਖਿੱਚ ਲਓ, ਖਿੱਚ ਲਓ, ਹਨੇਰਾ ਹੋ ਜਾਊਗਾ, ਹਨੇਰਾ, ਬਾਲ ਨਹੀਂ ਦਿਸਣੀ।
ਕਿਹੜੀ ਬਾਲ? ਓ ਯਾਰ, ਕੀ ਬਾਲ ਪਾਈ ਜਾਂਦਾ, ਕਿਹੜੀ ਬਾਲ ਹੈ? ਜੇ ਮੈਂ ਬਣਾ ਬਣਾ ਕੇ ਦੇਈ ਜਾਂਦਾ ਉਹ ਮਾਰੀ।
ਉਹ ਬਾਲਾ ਘਸਾ ਲਓ ਆ ਕੇ।
ਓਏ ਆ ਬਾਲ ਤੇ ਆਊਟ ਹੋਏ ਨਾ, ਸਵਾਦ ਹੀ ਆਏ ਬਾਬਾ।
ਕਾਹਨੂੰ ਯਾਰ, ਉਹ ਖੇਡਣ ਨਹੀਂ ਆਏ, ਐਵੇਂ ਖੁੱਡਾਂ ਪੱਟੀ ਜਾਂਦੇ ਆ।
ਆਊਟ ਆਊਟ ਆਊਟ।
ਉਹ ਤਾਂ ਮਿਹਨਤ ਕਰਿਆ ਕਰੋ। ਵਾਈਡ ਬਾਲ ਐ ਨਹੀਂ ਆਉਂਦੀ ਵਿਕਟ, ਤਕਨੀਕ ਹੁੰਦੀ ਹੈ ਕ੍ਰਿਕਟ 'ਚ, ਜ਼ੋਰ ਨਹੀਂ ਹੁੰਦਾਗਾ।
ਕੱਲੀ ਪੇਸ ਕੀ ਕਰੇ, ਪੇਸ ਤਾਂ ਜਾਂਦੀ ਹੈ, ਕਟਰ ਕੁਟਰ ਹੋਵੇ, ਸਵਿੰਗ ਹੋਵੇ। ਹੁਣ ਭੁਵਨੇਸ਼ਵਰ
ਵੀਹ ਤੇ ਛੇ ਛੱਬੀ ਤੇ ਇੱਕ ਸਤਾਈ ਹੋ ਗਏ ਬਾਈ।
ਭੁਵਨੇਸ਼ਵਰ ਕੁਮਾਰ ਕੋਲ ਸਵਿੰਗ ਤਾਂ ਬਹੁਤ ਹੈ, ਲੇਕਿਨ ਸਪਿਨ ਉਹ ਪੇਸ ਹੈ ਨਹੀਂ।
ਸਤਾਈ ਤੇ ਛੇ ਸਤਾਈ ਤੇ ਇੱਕ ਅਠਾਈ,
ਨਹੀਂ ਆਂਦਾ।
ਅਠਾਈ ਤੇ ਅਠਾਈ, ਅਠਾਈ ਦੂਣ ਛਪੰਜਾ,
ਅਠਾਈ ਨੂੰ ਕਿੰਨੇ ਨਾ ਕਰਨਾ, ਇੰਗਲਿਸ਼ ਚ ਬੋਲ ਮੜਾ ਜਾ।
ਅਠਾਈ ਤੇ ਅਠਾਈ
ਅਠਾਈ ਤੇ ਅਠਾਈ, ਹਾਂ, ਚਾਲੀ ਦਾ ਛਪੰਜਾ,
ਇਕੱਤੀ ਹੋ ਗਏ।
ਹੈ
ਛਪੰਜਾ,
ਇਕੱਤੀ ਹੋ ਗਏ।
ਅਠੱਤੀ,
ਇਕੱਤੀ।
ਛਪੰਜਾ ਹੋਣਗੇ। ਅਠਾਈ ਤੇ ਅਠਾਈ,
ਇਕੱਤੀ ਹੋ ਗਏ ਕਿ ਅਠਾਈ ਹੋ ਗਏ?
ਇਕੱਤੀ ਹੋ ਗਏ।
ਅਠਾਈ ਹੋਇਆ ਵੀਰ।
ਦਸ ਕਿੰਨੇ?
ਕਿਵੇਂ ਭਾਵਾਂ?
ਤਿੰਨ ਛੱਕੇ ਵਜਾ।
ਦੋ ਛਿੱਕੇ, ਇੱਕ ਤਿੰਨ,
ਤਿੰਨ।
ਤਿੰਨ ਛੱਕੇ, ਹਾਂ, ਅਠਾਰਾਂ, ਦੋ ਚੌ ਛੱਬੀ, ਸਤਾਈ,
ਅਠਾਰਾਂ, ਦੋ ਚੌਕੇ, ਪੰਜ ਤੇ ਇੱਕ ਆ ਸਿੰਗਲ। ਖੜ।
ਸਤਾਈ ਪਤਾ।
ਇੱਕ ਵਾਈਡ, ਅਠਾਰਾਂ ਤੇ ਅੱਠ।
ਹਾਏ ਤਾਂ ਸਾਜਨ ਦਾ ਹੋਰ ਬਸ ਆਹ ਵਧੀਆ।
ਉਹ ਕਿੰਨੇ ਰਨ ਹੋ ਗਏ ਬੌਣੇ?
ਸਤਾਈ ਹੋਇਆ। ਹਾਂ, ਸਤਾਈ ਹੋਏ।
ਬੌਣੇ ਰਨ ਕਿੰਨਾ ਹੋ ਗਏ? ਅਠਾਈ ਹੋ ਗਏ।
ਬਾਕੀ ਨਹੀਂ ਇਸ ਤਰ੍ਹਾਂ।
ਇੱਕ ਓਵਰ ਅਠਾਈ, ਅਠਾਈ ਤੇ ਅਠਾਈ
ਅਠਾਈ ਤੇ ਅਠਾਈ ਛਪੰਜਾ।
ਹੋ ਗਿਆ ਕੰਮ।
ਤੇ ਚ ਹੁਣ ਥੋੜੀ ਅਠਾਈ ਆਉਣਗੇ। ਸਾਜਨ ਨੂੰ ਵੱਡੇ ਨੂੰ ਵੱਜ ਗਏ ਫਿਰ ਤਾਂ ਕੀ।
ਉਹ ਚੱਲੋਗੇ ਯਾਰ, ਕਿਉਂ ਨੇਰਾ ਕਰਾਉਣੇ ਆ? ਬਾਲਾਂ ਨਹੀਂ ਦਿਸਣੀਆਂ ਉਹਨਾਂ ਨੂੰ।
ਆ ਬੈਟਸਮੈਨ ਆਊਟ
ਅੱਜ ਬੱਤੀ ਬੱਤੀ ਇਹਨਾਂ ਨੇ ਬਣਾਉਣੇ ਛੱਡ ਮਿੰਟਾਂ ਦੇ ਢਾਈ ਆ। ਆਸ਼ਾ ਬੁੱਟਰ ਨੇ ਬੈਟ ਬਾਈ ਬਹੁਤ ਸੋਹਣੀ ਗਈ ਆ। ਆਸ਼ਾ ਬੁੱਟਰ ਤੇ ਚਾਰ ਚਾਰ ਅੱਠ ਦਸ ਦਸ ਇਹਨਾਂ ਦੇ ਪਿੰਡ ਜਾਣਾ ਚਾਹੀਦਾ ਮੈਚ। Final match ਆ ਕਾਉਣੀ ਵਰਸ ਆਸ਼ਾ ਬੁੱਟਰ। ਇੱਥੇ ਥੱਲੇ ਨਹੀਂ ਲੱਗੀ ਸੀ ਬਾਲ,
ਆ ਤਾਂ ਨਹੀਂ ਗਿਆ ਸੀ। ਹੁਣ ਜਿਹੜੀ ਫੜੀ ਨਹੀਂ ਜਾਂਦੀ, ਜਿਹੜਾ ਛੱਕੇ ਨਹੀਂ ਜਾਂਦੀ, ਉਹਨੂੰ
ਬਹੁਤ ਦੂਰ ਸੀ।
ਉੱਤੇ ਸੀ।
ਜਾਣ ਦੇ।
ਨਹੀਂ ਨਹੀਂ, ਬਹੁਤ ਦੂਰ ਸੀ ਬੱਬੂ।
ਉਹ ਇੰਨੀ ਦੂਰ ਥੋੜੀ ਹੁੰਦਾ ਹੁੰਦਾ ਕੈਚ। ਹੁਣ ਉਹ ਕਿਹੜਾ ਸ਼ਕਤੀਮਾਨ ਆ ਵੀ ਉੱਡ ਕੇ ਥੱਲੇ ਹੋ ਜਾਂਦਾ।
ਸਹੀ ਗੱਲ ਆ।
ਹਿੰਦਰ ਹੋਰੀ ਵਿਚਾਰੀ ਕਦੇ
ਉਹ ਘਰੇ ਚ ਖੜਾ ਬਈ ਯਾਰ, ਬਾਹਰ ਉਹ ਬੂਟਾਂ ਕੋਲ ਗਈ।
ਖੇਡੇ ਤਾਂ ਹੈ ਨਹੀਂ ਵਿਚਾਰੇ ਕਦੇ।
ਬੋਲਡ। ਆ ਬਾਲ ਤਾਂ ਨਹੀਂ ਲੱਗੀ, ਫੀਲਿੰਗ ਹੋ ਜਾਂਦੀ।
ਚਾਰ
ਪਿੰਨੀ।
ਇੰਨੀ ਕਿੰਨੀ ਕਿੰਨੀ ਰਹੀ ਜਾਂਦਾ ਆ।
ਬੱਤੀ ਤੇ ਦੋ ਚੌਂਤੀ ਤੇ ਛੇ,
ਚੌਂਤੀ ਛੇ ਚਾਲੀ।
ਚੌਂਤੀ ਤੇ ਚਾਰ ਤੀਹ ਹੋ ਗਏ ਬਾਈ।
ਨਹੀਂ ਆਏ ਬੈਠੇ ਜਰਾ।
ਆਸ਼ਾ ਬੁੱਟਰ ਦੇ ਅਠੱਤੀ ਰਨ ਹੋ ਗਏ ਓਵਰ ਤੇ ਤਿੰਨ ਬਾਲਾਂ ਜਾਵੇ। ਕਹਿੰਦਾ ਬਾਬੂ ਤਿੰਨ ਬਾਲਾਂ ਹੀ ਪਈਆਂ, ਅੱਧਾ ਓਵਰ ਪੂਰਾ ਪਿਆ ਹਜੇ।
ਦੋ ਰਨ ਲੈਣਗੇ, ਇੱਕ ਰਨ ਤਾਂ ਕੱਢਣਗੇ ਹੀ। ਬਸ ਫੀਲਡਿੰਗ ਮੁੜ ਜਾਊਗਾ ਏ। ਬਾ ਬਹੁਤ ਹੈ, ਗਲਤੀ ਨਾ ਕਰੋ, ਗਲਤੀ ਨਾ ਕਰੋ। ਛੇਤੀ ਛੇਤੀ ਲੈ ਲਓ, ਬੈਟ ਚੇਂਜ ਕਰ ਲਓ ਛੇਤੀ ਛੇਤੀ, ਹਨੇਰਾ ਹੋ ਜਾਣਾ ਬੇਟਾ, ਹਨੇਰਾ।
ਜਿੰਨਾ ਹਨੇਰਾ ਹੋਊਗਾ ਨਾ, ਉਹਨਾਂ ਨੂੰ ਨੁਕਸਾਨ ਹੀ ਨੁਕਸਾਨ ਇਨ- ਇਹਨਾਂ ਨੂੰ।
ਕਿਹਨੂੰ? ਆਸ਼ਾ ਬੁੱਟਰ ਵਾਲਿਆਂ ਨੂੰ ਤੇ ਹੋਰ ਬਾਲ ਨਹੀਂ ਦੇਣੀ ਦਿਸਣੀ ਦੁਸਣੀ ਕੋਈ ਨਹੀਂ।
ਹੋਰ ਬਾਲ ਤਾਂ ਦਿਖਣੀ ਨਹੀਂ।
ਕੇਰਾਂ ਇੱਥੇ ਮੈਚ ਹੈ ਹੀ ਹਨੇਰੇ, ਪਤਾ ਨਹੀਂ ਸੂਖਣੇ ਵਾਲੇ ਕਿ ਕਿਹੜੇ ਵਾਲੇ, ਉਹਨਾਂ ਨੇ ਹਨੇਰੇ 'ਚ ਹੀ ਬਹੁਤ ਤੁੰਨੇ ਸੀ। ਸਭ ਲਾਟੂ ਵਰਗੀਆਂ ਅੱਖਾਂ ਦਿੰਦੀਆਂ ਇਹਨਾਂ ਦੀਆਂ। ਲੈ ਤੇ ਉਹ ਜੀ ਫੀਲਡਰਾਂ ਨੂੰ ਵੀ ਨਹੀਂ ਦਿੰਦੀ। ਛੇ ਬਾਈ ਛੇ ਕਿੰਨੇ ਰਨ ਆਖੇ ਸੀ ਮੈਂ? ਅਠੱਤੀ, ਅਠੱਤੀ ਦੇ ਛੇ ਬਾਈ ਹੋ ਗਏ ਚੁਤਾਲੀ,
ਸਿੰਗਲ ਵੀ ਆ ਗਿਆ, ਸਿੰਗਲ ਵੀ ਆ।
ਪੰਤਾਲੀ ਹੋ ਗਏ। ਇੰਨੇ ਕੀ ਹੋਏ ਆ? ਚਾਲੀ ਪੰਤਾਲੀ ਕੀ ਹੋਏ ਆ? ਓਵਰ ਸਮਾਪਤ ਤੇ ਸਕੋਰ ਪਾਉਣੇ ਕਿੰਨੇ ਹੋ ਗਏ?
ਦੋ ਦੋ ਓਵਰ ਪੰਤਾਲੀ,
ਛਿਆਲੀ,
ਪੰਤਾਲੀ,
ਪੰਤਾਲੀ ਹੋ ਗਏ, ਪੰਤਾਲੀ ਹੋ ਗਏ ਤੇ ਵੀਹ ਰਹਿ ਗਏ ਬਈ ਜਿੱਤ ਵਾਸਤੇ ਇਹਨਾਂ ਨੂੰ।
ਦੋ
ਪੰਤਾਲੀ ਤੇ ਦਸ ਪਚਵੰਜਾ ਤੇ ਦਸ ਪੈਂਹਠ, ਵੀਹ ਰਹਿ ਗਏ ਬਈ। ਦੋ ਓਵਰਾਂ 'ਚ ਵੀਹ ਰਹਿ ਗਏ।
ਦਸ ਦਸ ਦੀ ਰਨ।
ਇੱਕ ਓਵਰ 'ਚ ਇਹਨਾਂ ਨੂੰ ਵੀਹ ਚਾਹੀਦੇ ਜਿੱਤਣ ਵਾਸਤੇ।
ਉਹਦਾ ਮੈਂ ਐਵਰੇਜ ਮੈਨੂੰ ਲੱਗਦਾ ਇੱਕ ਚ ਹੀ ਬੰਨਣਗੇ।
ਦਸ ਦਸ ਦੀ ਐਵਰੇਜ।
ਵੀਹ ਦੀ ਕਰਤੀ ਆਪਾਂ।
ਹੁਣ ਰਾਜਨ ਦਾ ਓਵਰ ਕੀ ਦਾ ਇਹਨਾਂ ਨੂੰ ਪਤਾ ਨਾ ਵੇ।
ਇੱਕੀ ਰਨ ਰਹਿ ਗਏ ਬਈ ਜਿੱਤਣ ਵਾਸਤੇ ਟੋਟਲ ਦੋ ਓਵਰਾਂ 'ਚ।
ਜਾਂ ਮੁੱਖ ਆਪਾਂ ਹਰਾਂ ਹੀ ਜਾਣਾ
ਇੱਕ ਤਾਂ ਹੁਣ ਹਰੂਗਾ ਜੋ ਦੋ ਜਣੇ ਖੇਡਦੇ ਆ।
ਤਰਾ ਮਿਲਾ ਸ਼ਾਇਦ ਤਰਾ ਨਹੀਂ।
ਉਹ ਵੀ ਕੋ ਚੰਬਲਿਆ ਪਿਆ ਗਿਆਨੀ ਵੀ।
ਉਹ ਕਿੱਥੇ ਆ ਉਹ ਹਾਈਡਰਾ ਏ? ਹਾਈਡਰਾ ਕਿੱਥੇ ਆ? ਉਹ ਹਾਈਡਰਾ ਕਿੱਥੇ ਆ ਏ? ਉਹ ਭੈਣ ਦਾ ਗਿਆਨੀ, ਉਹਦਾ ਮੂੰਹ ਹੀ ਨਹੀਂ ਬੰਦ ਹੁੰਦਾ ਸੀ।
ਗੋਪੀ
ਉਹਨੂੰ ਐ ਸੀ ਫਾਈਨਲੀ ਅੱਜ ਫੇਰ ਲੈ ਜਾਊਂਗਾ ਮੈਂ ਟਰਾਫੀ ਘਰੇ।
ਹਾਂ, ਮੈਂ ਤੈਨੂੰ ਉਹੀ ਕਹੀ ਜਾਂਦਾ ਵੀ ਉਹ ਬਾਲਾ ਵੀ
ਉਹਨੂੰ ਇੰਨੀ ਖੁਸ਼ੀ ਚੜੀ, ਇਹਦੀਆਂ ਬਾਹਾਂ ਮਰੋੜ, ਬੁਰੇ ਹਾਲ।
ਗਾਂਹ ਤੋਂ ਗਾਂਹ ਕਰਦੇ ਆ ਯਾਰ।
ਹਾਂ,
ਉਹ ਫਿਰਦਾ, ਉਹ ਫਿਰਦਾ।
ਉਹ ਨਹੀਂ ਛੋਟਾ ਇੱਕ ਉਹ ਵੈਲ ਯਾਰ, ਬਹੁਤ ਸੋਹਣੀ ਬੈਟਿੰਗ ਆ
ਨੌ ਰਹਿ ਗਏ,
ਬਾਈ ਜੀ। ਇੱਕੀ ਰਨ ਚਾਹੀਦੇ ਸੀ ਤੇ ਬਾਰਾਂ ਆ ਗਏ ਆ,
ਪੰਦਰਾਂ ਰਹਿ ਗਏ, ਵੀਹ ਸੀ।
ਬਾਰਾਂ ਆ ਗਏ ਤੇ ਮਗਰ ਨੌਂ ਰਹਿ ਗਏ।
ਹਟ ਗਏ ਬਸ, ਹੁਣ ਕੀ ਰਹਿ ਗਿਆ?
ਉਹਦੇ ਨਾਲ ਨਾ ਕੇ ਜਾਂਦਾ ਉਹਨੂੰ ਬਾਹਲੀ ਝੰਡੀ ਚੜੀ ਸੀ। ਇਹ ਝੰਡੀਆਂ ਟੁੰਡੀਆਂ ਅਗਲੇ ਬਗਾਨੇ ਦਿੰਦੇ ਆ। ਸਾਨੂੰ ਵੀ ਦੀਂਹਦਾ ਸੀਗਾ।
ਯਾਰ ਤੇ ਖੇਡਦੇ ਆ।
ਹੂੰ ਇਹਨੂੰ ਤਾਂ ਮੌਕੇ ਬੱਚਿਆਂ ਨੂੰ ਤਾਂ ਇਹਨਾਂ ਨੂੰ ਚਾਹੀਦਾ ਵੀ। ਲੈ ਕਿੱਧਰ ਗਈ ਹੈ?
ਨਹੀਂ ਫੜਦਾ ਪਾਉਣਾ ਤਾਂ ਆ ਇੱਕ ਦੋ।
ਬਸ ਦੋ ਹੀ ਲੈਣੇ,
ਫੜਦੇ
ਸੱਤ ਰਹਿ ਗਏ, ਸੱਤ।
ਰਵੀ ਵੀ ਲਾ ਦਿੰਦਾ ਇੱਧਰ ਆ, ਰਵੀ ਆਇਆ ਹੀ ਨਹੀਂ ਸੀ ਹਨਾ ਉਹਦੇ ਉਹ ਤੇ ਲਾ ਦਿੰਦਾ ਇਹ ਵਧੀਆ।
ਹੂੰ ਉਹਦਾ ਸੋਹਣਾ। ਉਹੀ ਤਾਂ ਗੱਲ ਹੈ, ਇਹਨਾਂ ਨੂੰ ਦਿੰਦੇ ਹੀ ਨਹੀਂ ਯਾਰ ਉਹ।
ਆਓ ਇਹਨਾਂ ਦਾ ਮੈਨੂੰ ਤਾਂ ਲੱਗਦਾ ਰਨ ਪੰਜਾਹ ਤੋਂ ਮੇਰਾ ਤਾਂ ਇਕੱਲੇ ਬੰਦੇ ਨੇ ਨਹੀਂ ਪੰਜਾਹ ਮਾਰਤੇ
ਹੂੰ, ਕਿਉਂਕਿ ਇਹਦਾ ਇੱਧਰ ਨੇੜੇ ਆ ਨਾ, ਇੱਧਰ ਬਹੁਤ ਮਾਰਦਾ ਭੈਣ।
ਤੂੰ ਪਿੱਛੇ ਹੋ ਜਾ।
ਹਨਾ, ਪੰਜਾਹ ਤਾਂ ਮਾਰਦੇ।
ਹੂੰ ਕੱਲੇ ਨੇ ਕੱਲੇ ਹੀ ਹੁੰਦੀਆਂ ਹੁੰਦੀਆਂ ਟੀਮਾਂ।
ਸ਼ਾਬਾਸ਼!
ਚੱਲ ਕੋਈ ਨਹੀਂ, ਕੋਈ ਨਹੀਂ। ਵੈਸੇ ਸਾਨੂੰ ਆਸ ਸੀ, ਅਸੀਂ ਵੀ ਆਂਦੇ ਸੀ ਵੀ ਇਹੀ ਮੈਚ ਨੂੰ ਵਿਨ ਕਰਕੇ ਜਾਵੇ।
ਇੱਥੋਂ ਵੀ ਅਸੀਂ ਮੈਚ ਜਿੱਤ,
ਚਲੋ
ਹਜੇ ਮੈਚ ਬਾਕੀ ਆ। ਨੌ ਸਕੋਰ, ਸੱਤ ਸੱਤ ਪਏ, ਅੱਠਾਂ ਸੱਤ ਬਸ ਆ ਬੰਦ ਸਕਦਾ ਮੈਚ।
ਸੱਤ ਰਹਿ ਗਏ,
ਹੁਣ ਨਹੀਂ ਬਣਦਾ।
ਕਿਉਂ ਬੰਦ?
ਅੱਠਾਂ ਚ ਸੱਤ, ਹੁਣ ਸੱਤ ਦਾ ਸਕੋਰ ਰਹਿ ਗਿਆ। ਸਿੰਗਲ ਸਿੰਗਲ ਲੈ ਲੈਣਗੇ, ਉਹ ਕਿਹੜਾ ਜਵਾਕ ਆ, ਨਿੱਤ ਦੇ ਖੇਡਣ ਵਾਲੇ ਆ।
ਤੇ ਡਾਟ ਬਾਲਾਂ ਵੀ ਕਰਦੇ ਨੇ।
ਇਹਨਾਂ ਨੂੰ ਬਾਈ ਸੀਨੀਅਰ ਪਲੇਅਰ ਖੜਾਉਂਦੇ ਆ ਬਾਈ ਅਗਲੇ,
ਉਹ ਵੇਖਾ ਬੰਦੇ ਸੀਨੀਅਰ ਪਏ ਫਿਰਦੇ ਨਾਲ।
ਯੂਨੀਫਾਰਮ ਤਾਂ ਵੇਖ, ਉਹ ਤਾਈਆਂ ਬਈ।
ਆਪਣੇ ਵਾਲੀ ਗੱਲ ਥੋੜੀ ਆ। ਜੇ ਅਸੀਂ ਆਪ ਹੀ ਕੁੜੇ ਨਾਲੇ ਲੈਦਰ ਖੇਡਦੇ ਆ, ਨਾਲੇ ਦੋਵੇਂ ਖੇਡਦੇ ਆ, ਤੈਨੂੰ ਮੈਂ ਵੀ ਦੱਸ ਦਿੰਦਾ।
ਇਹ ਸਾਰੀਆਂ ਬਾਲਾਂ ਨਹੀਂ ਖੇਡਦੇ, ਭਾਵੇਂ ਲੈਦਰ ਭਾਵੇਂ ਜਿਹੜੀ ਮਰਜ਼ੀ ਬਾਲ ਫੜਾ ਦੇ।
ਆਪਣੇ ਤਾਂ ਸੋਚ ਨਹੀਂ ਹੁੰਦੀ ਮਗਰ ਕਿਸੇ ਨੂੰ ਵੀ ਖੜ ਮੈਂ ਤਿਆਰ ਕਰਾਂ ਪਲੇਅਰ, ਉਹਨੂੰ ਤਾਂ ਹੁੰਦਾ ਮੈਂ ਹੀ ਨੱਪੀਆਂ ਵਾਂ, ਬਾ ਮੈਂ ਹੀ ਨੱਪੀਆਂ ਵਾਂ। ਜਿਸ ਨੇ ਵੇਖਣੀ ਕਿਹਨੇ ਸੀਗੀ, ਬੁੱਟਰਾਂ ਵਾਲਿਆਂ ਨੇ ਤਾਂ ਵੇਖ ਹੀ ਲਈ ਫਿਰ, ਹਨਾ ਵੀ। ਇੱਕ ਰਹਿ ਗਿਆ ਬਈ ਆਂਦੇ, ਉਦੋਂ ਬਾਅਦ ਵਿਨ ਟਰੋਫੀ ਤਾਂ ਚੱਕਣੀ ਆ। ਬੂਮ ਬੂਮ ਬੁਮਰਾ। ਲੈ ਵੀ ਬੁੱਟਰਾਂ ਵਾਲਿਆਂ ਨੂੰ ਵਧਾਈਆਂ ਕਰੋੜ ਕਰੋੜ। ਆ ਵੇਖੋ ਇਧਰ ਮੈਚ, ਦਰਸ਼ਕ ਟੀਮਾਂ ਇਹ ਆਵੇ, ਕਿਉਂ ਇਹ ਸਾਰੇ ਟੀਮ ਦੇ। ਵੈਰੀ ਗੁੱਡ ਬਾਈ, ਖੁਸ਼ੀ ਹੋਣੀ ਵੀ ਚਾਹੀਦੀ ਆ। ਇਹ ਬੁੱਟਰਾਂ ਦੀ ਟੀਮ ਆ ਬਾਈ, ਵਧਾਈਆਂ ਬਾਈ ਬੁੱਟਰਾਂ ਵਾਲਿਆਂ ਨੂੰ, ਕਰੋੜ ਕਰੋੜ ਲੱਖ ਲੱਖ ਮੁਬਾਰਕਾਂ। ਬਹੁਤ ਸੋਹਣਾ ਖੇਡੇ, ਬਹੁਤ ਸੋਹਣਾ ਖੇਡੇ ਬਾਈ। ਬੌਲਰ ਵੀ ਇਹਨਾਂ ਦੇ ਲਾਜਵਾਬ ਸੀ ਤੇ ਬੈਟਸਮੈਨ ਵੀ ਲਾਜਵਾਬ ਸੀ। ਠੀਕ ਆ, ਆਪੋ ਆਪਣੀ ਖੁਸ਼ੀ ਹੋਣੀ ਚਾਹੀਦੀ ਹੈ, ਜਿੱਤ ਦੀ ਜਿੱਤ ਦੀ ਖੁਸ਼ੀ ਮਨਾਉਣ ਵਾਸਤੇ ਹੀ ਹੁੰਦੀ ਆ, ਮਨਾਓ। ਵੈਰੀ ਗੁੱਡ ਯਾਰ, ਵੈਰੀ ਗੁੱਡ। ਬੁੱਟਰਾਂ ਵਾਲਾ ਨਜ਼ਾਰਾ ਲਿਆਤਾ ਬਾਈ। ਲਾਈਵ ਹੀ ਆ ਬਾਈ ਮੇਰੇ ਵਾਲ ਤੇ ਕੱਢ ਕੇ ਵੇਖ ਲਈ। ਹਾਂ, ਬਹੁਤ ਸੋਹਣਾ, ਵਧਾਈਆਂ ਬਾਈ।